ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਵਲੌਗ ਦੀ ਸਟਾਰਟਿੰਗ ਕਰਨ। ਵਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਇੱਥੇ ਸਵੇਰ ਦਾ ਟਾਈਮ ਸੀਗਾ, ਆਪਾਂ ਨੇ ਖਾਣੀ ਸੀਗੀ ਰੋਟੀ। ਉਸ ਤੋਂ ਪਹਿਲਾਂ ਮੈਂ ਕਿਹਾ ਵੀ ਚਲੋ ਘਈਆ ਪਿਆ ਏ, ਇਹਦਾ ਰਾਇਤਾ ਤਿਆਰ ਕਰ ਲਈਏ। ਤਾਂ ਕਰਕੇ ਜੀ ਮੈਂ ਲੱਗੀ ਹੋਈ ਸੀ ਇੱਥੇ ਕੱਦੂਕਸ ਕਰਨ, ਤੇ ਵੀਡੀਓ ਨੂੰ ਫੁੱਲ ਵਾਚ ਕਰਿਓ ਤੇ ਬਣੇ ਰਹੋ ਵਲੌਗ ਦੇ ਨਾਲ ਜੀ।
ਲੱਗੀ ਆ ਹਲੇ ਘਈਏ ਦੀ। ਜਿਹੜੇ ਸਿਆਲੂ ਘਈਏ ਹੁੰਦੇ ਨੇ, ਉਹਦੀ ਵੇਲ ਹੁਣ ਚੜ੍ਹੀ ਹੈ। ਪਤਾ ਨਹੀਂ ਸਿਆਲਾਂ 'ਚ ਘਈਏ ਮਿਲੂਗਾ ਆਪਾਂ ਨੂੰ ਤਾਂ। ਆਪਣੇ ਹੋਈ ਹੋਈ ਨਹੀਂ ਸੀਗੀ, ਉੱਧਰੋਂ ਲਿਆਂਦਾ ਹੈ ਤੋੜ ਕੇ। ਕੱਦੂਕਸ ਕਰਕੇ ਨਾ ਇਹਦੇ ਵਿੱਚ ਰਝਾ ਲਾਂਗੇ ਪਾਣੀ ਦੇ ਵਿੱਚ, ਬਹੁਤ ਸਵਾਦ ਬਣਦਾ ਰਾਇਤਾ। ਤੇ ਮੈਂ ਇੱਧਰ ਪਾਣੀ ਉਬਲਣਾ ਧਰਤਾ, ਵਿੱਚ ਥੋੜ੍ਹਾ ਜਿਹਾ ਪਾਤਾ ਨੂਣ। ਇਹਨੂੰ ਉਬਾਲ ਲਾਂਗੇ ਹੁਣ ਆਪਾਂ। ਨਰਮ ਪਿਆ ਘਈਆ। ਕੰਮ ਮੈਂ ਕਰ ਲਏ, ਬਸ ਇੱਕ ਦੋ ਕੁ ਰਹਿੰਦੇ ਨੇ, ਉਹ ਆਪਾਂ ਕਰ ਲਾਂਗੇ। ਪਹਿਲਾਂ ਰੋਟੀ ਖਾ ਲਈਏ। ਤੇ ਵਿੱਚ ਅੱਜ ਪੀਹਣ ਧਰ ਕੇ ਆਂਦਾ, ਆਟਾ ਆਪਣੇ ਖਤਮ ਹੋ ਗਿਆ ਸੀਗਾ, ਢੋਲੀ ਮੈਂ ਰੱਖਤੀ ਬਾਹਰ, ਧੁੱਪਾਂ ਲਵਾ ਧਰੀ ਹੋਈ ਹੈ। ਫਿਰ ਅੱਜ ਸ਼ਾਮ ਨੂੰ ਜਾਂ ਕੱਲ੍ਹ ਨੂੰ ਚੱਕ ਲਿਆਵਾਂਗੇ। ਥੱਲੇ ਟਾਈਮ ਕਾਫੀ ਲੱਗ ਗਿਆ ਸਾਨੂੰ। ਕੱਦੂਕਸ ਕਰ ਲਈਏ ਹੁਣ ਇਹਦਾ। ਦੇਖਦੇ ਹਾਂ, ਜੇ ਜ਼ਿਆਦਾ ਹੋ ਗਿਆ ਫਿਰ ਤਾਂ ਅੱਧਾ ਹੀ ਪਾ ਲਾਂਗੇ, ਅੱਧਾ ਫੇਰ ਕੱਲ੍ਹ ਨੂੰ ਪਾ ਲਾਂਗੇ। ਘਈਏ ਦੀ ਤਾਂ ਬਹੁਤ ਚੀਜ਼ਾਂ ਬਣਦੀਆਂ ਨੇ, ਜਿਹੜੀ ਮਰਜ਼ੀ ਬਣਾ ਲਓ, ਇੰਨੀ ਵਧੀਆ ਵਧੀਆ ਚੀਜ਼ਾਂ ਬਣਦੀਆਂ ਨੇ। ਘਈਏ ਦਾ ਹਲਵਾ, ਘਈਏ ਦੀ ਬਰਫੀ, ਕੋਫਤੇ, ਰਾਇਤੇ ਦੇ ਵਿੱਚ ਕੰਮ ਆ ਜਾਂਦਾ, ਸਬਜ਼ੀ। ਕਾਫੀ ਹੋ ਗਿਆ, ਉਬਾਲ ਲਈਏ ਬਸ। ਇੱਕ ਉਬਾਲੇ ਦਵਾਵਾਂਗੇ, ਇੱਕ ਉਬਾਲੇ ਦੇ ਵਿੱਚ ਰਿੱਝ ਜਾਣਾ ਹੈ।
ਇਹਨੂੰ ਰੱਖ ਲੈਂਦੇ, ਇਹਨੂੰ ਕੱਲ੍ਹ ਨੂੰ ਪਾ ਲਾਂਗੇ, ਜ਼ਿਆਦਾ ਹੋ ਜਾਣਾ, ਕਾਫੀ ਸੀਗਾ ਘਈਆ। ਜਾਨੂੰ ਇਹ ਰਿੱਝਦਾ, ਜਾਨੂੰ ਮੇਰੇ ਕੱਪੜੇ ਪਏ ਨੇ ਸੁੱਕਣੇ ਪਾਉਣ ਵਾਲੇ, ਧੁੱਪਾਂ ਜਿਹੀ ਲੱਗ ਜੂਗੀ, ਉਹਨਾਂ ਨੂੰ ਸੁੱਕਣੇ ਪਾ ਦਈਏ ਹਨਾ। ਸੁੱਕਣੇ ਪਾ ਕੇ ਆਉਣੀ, ਨਾਲੇ ਸਵੀਟੀ ਨੂੰ ਪਾ ਕੇ ਆਉਣੀ ਰੋਟੀ, ਰੋਟੀ ਪਾਉਣ ਜਾਣਾ ਮੈਂ। ਆਹ ਕੱਪੜੇ ਸੁੱਕਣੇ ਪਾਉਣੇ ਵਾਲੇ ਪਏ ਨੇ, ਆ ਕੇ ਪਾਉਂਦੇ ਆ, ਮਾੜੀ ਧੁੱਪਾਂ ਜਿਹੇ ਖਿਲਾਰਦੇ ਆ ਨਾ। ਭਾਂਡੇ ਵਗੈਰਾ ਮੈਂ ਮਾਂਜ ਕੇ ਰੱਖਤੇ। ਇਹ ਕੱਪੜੇ ਆਏ ਹੋਏ ਸੀਗੇ ਬਾਬਾ ਜੀ ਦੇ, ਥੋੜ੍ਹੇ ਸਰੋਪੇ ਲਾਹ ਕੇ ਲਿਆਂਦੇ ਸੀਗੇ, ਨਾਲੇ ਤੌਲੀਆ ਇਹ ਭਿਉਂ ਕੇ ਰੱਖਤਾ, ਫਿਰ ਮਸਲਦੀ ਹਾਂ ਬਾਅਦ 'ਚ। ਦੇਖੋ ਬਾਹਰਲਾ ਮੌਸਮ, ਹਵਾ ਚੱਲੀ ਜਾਂਦੀ ਆ ਥੋੜ੍ਹੀ ਥੋੜ੍ਹੀ। ਰਿੰਗਣ ਲੱਗੀ ਹੋਈ ਆ। ਬੈਠੀਆਂ ਨੇ ਮੇਮਾਂ ਆਪਣੀਆਂ। ਪਸ਼ੂ ਵੀ ਬਹਿ ਗਏ, ਜੰਗਾਲੀ ਕਰ ਰਹੇ ਨੇ, ਫੁਆਰੇ ਲਾਤੇ ਉਹਨਾਂ ਨੂੰ। ਅੱਜ ਪੱਖੇ ਬੰਦ ਨਹੀਂ ਕਰੇ, ਪੱਖੇ ਵੀ ਬੰਦ ਕਰਦੀ ਹਾਂ। ਬਹੁਤ ਵਧੀਆ ਇਹਨਾਂ ਦੇ ਉੱਤੇ ਆਹ ਜੰਮ ਗਈ, ਦੇਖੋ ਬਰਫ਼ ਜਿਹੀ ਵਾਂਗੂ, ਧੁੰਦ ਜਿਹੀ, ਪਾਣੀ ਗਿਰੀ ਜਾਂਦਾ ਜਿਹੜਾ। ਆਰਾਮ ਨਾਲ ਬੈਠੀਆਂ ਨੇ। ਪੱਖੇ ਬੰਦ ਕਰ ਦਿੰਦੇ ਨੇ। ਚੂਚੇ ਫਿਰਦੇ ਖੁੱਲ੍ਹੇ। ਲਓ ਜੀ, ਆਪਣਾ ਘਈਆ ਰਿੱਝ ਗਿਆ ਤੇ ਮੈਂ ਨਾ ਪਾਣੀ ਨਿਚੋੜਤਾ ਇਹਦਾ, ਠੰਡੇ ਪਾਣੀ ਦੇ ਵਿੱਚ ਐਨ ਧੋ ਲਿਆ ਜੀ। ਠੰਡੇ ਪਾਣੀ ਦੇ ਵਿੱਚ ਧੋਣਾ, ਠੰਡਾ ਹੋ ਗਿਆ ਤੇ ਬਸ ਇਹਨੂੰ ਦਹੀਂ ਦੇ ਵਿੱਚ ਪਾ ਦਾਂਗੇ ਆਪਾਂ ਹੁਣ। ਨਾਲ ਪਾਉਂਦੇ ਥੋੜ੍ਹੀ ਕਾਲੀ ਮਿਰਚ। ਬਸ ਲੂਣ ਅਸੀਂ ਪਾਇਆ ਹੈ ਪਹਿਲਾਂ ਦਹੀਂ 'ਚ, ਹਰੀ ਮਿਰਚ ਨਹੀਂ ਪਾਉਂਦੇ ਹੈਗੇ, ਤੇ ਜਸਕਰਨ ਉਹਨਾਂ ਨੇ ਖਾਣਾ ਨਹੀਂ ਗਾ। ਬਹੁਤ ਵਧੀਆ ਰਾਇਤਾ ਬਣਦਾ, ਇੰਨਾ ਟਾਈਮ ਨਹੀਂ ਲੱਗਦਾ ਹੈਗਾ ਬਣਾਉਣ ਨੂੰ। ਲਓ ਜੀ, ਹੁਣ ਆਪਾਂ ਖਾ ਲਈਏ ਰੋਟੀ, ਬਾਕੀ ਫਰਿੱਜ 'ਚ ਲਾ ਦਾਂਗੇ।
ਲਓ ਜੀ, ਇੱਥੇ ਸੀਗਾ ਸ਼ਾਮ ਦਾ ਟਾਈਮ, ਧਾਰਾਂ ਵਗੈਰਾ ਦਾ ਆਪਣਾ ਕੰਮ ਮੁੱਕ ਗਿਆ ਸੀਗਾ, ਸਾਰਾ ਹੀ ਕਰਿਆ ਸੀ ਮੈਂ। ਗੋਹਾ ਵਗੈਰਾ ਵੀ ਚੱਕਤਾ ਸੀ ਅਸੀਂ, ਪਾਣੀ ਪਿਲਾਤਾ ਉਹਨਾਂ ਨੂੰ, ਬੰਨ੍ਹ ਆਂਦੀਆਂ ਤੇ ਬਾਕੀ ਹੁਣ ਆ ਗਏ ਸੀਗੇ ਉੱਪਰ। ਉੱਪਰ ਮੇਰੀਆਂ ਟੈਹਾਂ ਮਾਰਨ ਵਾਲੀਆਂ ਪਈਆਂ ਸੀਗੀਆਂ। ਬਸ ਹੁਣ ਤੋਂ ਫੇਰ ਰੋਟੀ ਪਾਣੀ ਦੀ ਤਿਆਰੀ ਸ਼ੁਰੂ ਹੋ ਜਾਣੀ ਆ। ਪਹਿਲਾਂ ਮੈਂ ਕਿਹਾ ਵੀ ਕੱਪੜੇ ਸਮੇਟਦਾ, ਕੱਪੜੇ ਕੱਲ੍ਹ ਦੇ ਧੋਤੇ ਹੋਏ ਸੀਗੇ, ਅੱਜ ਤਾਂ ਥੋੜ੍ਹੇ ਜਿਹੇ ਸਲਾਬੇ ਸੀਗੇ, ਤਾਂ ਕਰਕੇ ਫਿਰ ਇਹਨਾਂ ਧੁੱਪਾਂ ਲਵਾਈ। ਧੁੱਪਾਂ ਲਵਾਉਣ ਤੋਂ ਬਾਅਦ ਫਿਰ ਮੈਂ ਇੱਥੇ ਮੰਜੇ 'ਤੇ ਇਕੱਠੇ ਕਰਕੇ ਰੱਖਤੇ ਸੀਗੇ। ਛਾਂ ਆ ਜਾਂਦੀ ਹੈ ਇੱਥੇ ਆਪਣੇ ਦੁਪਹਿਰੇ ਜੇ, ਫਿਰ ਇੱਥੇ ਪਏ ਰਹੇ। ਤੇ ਹੁਣ ਮੇਰਾ ਟਾਈਮ ਲੱਗਿਆ ਸੀਗਾ ਸ਼ਾਮ ਜੇ ਨੂੰ, ਮੈਂ ਕਿਹਾ ਚੱਲ ਟਾਈਮ ਜਿਹਾ ਕੱਢ ਕੇ ਵੀ ਹੁਣ ਇਹਨਾਂ ਦੀ ਟੈਹਾਂ ਵੀ ਮਾਰਦਾ। ਧੋ ਤਾਂ ਲੈਂਦਾ ਅਗਲਾ ਹੈ ਨਾ ਖੜ੍ਹੇ ਬੈਠੇ, ਇੱਕ ਆਹ ਟੈਹਾਂ ਮਾਰਨੀਆਂ ਬਹੁਤ ਔਖੀਆਂ ਲੱਗਦੀਆਂ ਨੇ, ਕਾਫੀ ਟਾਈਮ ਲੱਗ ਜਾਂਦਾ ਟੈਹਾਂ ਮਾਰਨ ਨੂੰ। ਤੇ ਕੱਪੜੇ ਇਕੱਠੇ ਹੋ ਵੀ ਕਾਫੀ ਗਏ ਸੀਗੇ। ਬਸ ਹੁਣ ਇਹਨਾਂ ਦੀਆਂ ਟੈਹਾਂ ਮਾਰ ਕੇ ਆਪਾਂ ਰੱਖ ਦਾਂਗੇ ਅਲਮਾਰੀ ਦੇ ਵਿੱਚ। ਤੇ ਇੱਥੇ ਜਸਕਰਨ ਗਿਆ ਸੀਗਾ ਥੱਲੇ ਨੂੰ, ਉਹਨੇ ਜਦ ਦੇਖਿਆ ਵੀ ਕੈਮਰਾ ਲੱਗਿਆ ਹੋਇਆ, ਫਿਰ ਉਹ ਹੈਲੋ ਕਰਕੇ ਗਿਆ ਤੁਹਾਨੂੰ। ਤੇ ਉਹ ਲੈ ਕੇ ਗਿਆ ਸੀਗਾ ਆਪਣੀਆਂ ਕਾਪੀਆਂ, ਕਹਿੰਦਾ ਮੰਮੀ ਮੈਂ ਥੱਲੇ ਪੜ੍ਹ ਆਵਾਂ ਜੋਤ ਦੇ ਕੋਲ। ਮੈਂ ਕਿਹਾ ਚੱਲ ਪੜ੍ਹ ਆ। ਤਾਂ ਕਰਕੇ ਉਹ ਆਪਦੀਆਂ ਕਾਪੀਆਂ ਜਿਹੀ ਲੈ ਕੇ ਗਿਆ ਸੀ, ਕੰਮ ਕਰਨਾ ਸੀਗਾ ਉਹਨੇ ਸਕੂਲ ਦਾ। ਤੇ ਉਹ ਫਿਰ ਥੱਲੇ ਚਲੇ ਗਿਆ ਸੀਗਾ। ਤੇ ਸਹਿਜਪ੍ਰੀਤ ਗਿਆ ਹੋਇਆ ਸੀਗਾ ਗਰਾਊਂਡ ਦੇ ਵਿੱਚ ਖੇਲਣ, ਉੱਥੇ ਫੁੱਟਬਾਲ ਖੇਡਦੇ ਹੁੰਦੇ ਸ਼ਾਮ ਨੂੰ ਬੱਚੇ, ਤੇ ਉੱਥੇ ਚਲੇ ਜਾਂਦੇ ਨੇ। ਵਧੀਆ ਜੀ ਹੈ ਨਾ, ਸ਼ਾਮ ਨੂੰ ਚਲੇ ਜਾਂਦੇ, ਨਹੀਂ ਤਾਂ ਦੁਪਹਿਰੇ ਤਾਂ ਜਦੋਂ ਫਿਰ ਸਕੂਲੋਂ ਆ ਜਾਂਦੇ ਨੇ, ਉਸ ਤੋਂ ਬਾਅਦ ਫੋਨ 'ਤੇ ਬੈਠੇ ਰਹਿੰਦੇ ਨੇ। ਮੈਂ ਕਹਿ ਕਹਿ ਕੇ ਇਹਨਾਂ ਨੂੰ ਭੇਜ ਦਿੰਦੀ ਵੀ ਜਾਓ ਹੁਣ ਆਪਦਾ ਗਰਾਊਂਡ 'ਚ ਖੇਲ ਕੇ ਆਓ, ਵੀ ਕਿਸੇ ਘੜੀ ਹੈ ਨਾ ਚਲੋ ਅੱਖਾਂ ਨੂੰ ਆਰਾਮ ਜਿਹਾ ਵੀ ਮਿਲ ਜਾਂਦਾ। ਨਹੀਂ ਤਾਂ ਬੱਚੇ ਕਾਫੀ ਟਾਈਮ ਲਾ ਦਿੰਦੇ ਨੇ, ਮੋਬਾਇਲਾਂ 'ਤੇ ਬੈਠੇ ਰਹਿੰਦੇ ਨੇ, ਦੇਖੀ ਜਾਂਦੇ ਨੇ, ਹਾਂ ਸ਼ਾਰਟ ਜੇ ਵਾਰ ਵਾਰ ਬਸ, ਕਦੇ ਸ਼ਾਰਟ ਦੇਖਣ ਲੱਗ ਗਏ, ਕਦੇ ਗੇਮ ਖੇਲਣ ਲੱਗ ਗਏ, ਕਾਫੀ ਟਾਈਮ ਇੱਦਾਂ ਹੀ ਫੋਨ 'ਤੇ ਬਰਬਾਦ ਕਰ ਦਿੰਦੇ ਨੇ। ਤੇ ਫਿਰ ਮੈਂ ਇਹਨਾਂ ਨੂੰ ਭੇਜ ਦਿੰਦੀ ਹੁੰਦੀ ਹਾਂ ਵੀ ਜਾਓ ਖੇਲੋ ਗਰਾਊਂਡ ਦੇ ਵਿੱਚ, ਕਿਉਂਕਿ ਸ਼ਾਮ ਨੂੰ ਆਪਣੇ ਬੱਚੇ ਬਹੁਤ ਆ ਜਾਂਦੇ ਨੇ ਇੱਥੇ, ਤੇ ਫਿਰ ਤਾਂ ਇਹ ਵੀ ਚਲੇ ਜਾਂਦੇ ਨੇ ਨਾਲ ਖੇਲਣ। ਕਾਫੀ ਟਾਈਮ ਲਾ ਆਉਂਦੇ ਨੇ, ਫਿਰ ਨਹੀਂ ਛੇਤੀ ਛੇਤੀ ਮੁੜਦੇ ਹੈਗੇ। ਜੇ ਕੇਰਾਂ 4 ਕੁ ਵਜੇ ਚਲੇ ਜਾਣ ਗਰਾਊਂਡ ਦੇ ਵਿੱਚ, ਫਿਰ 7 ਵਜੇ ਤੋਂ ਪਹਿਲਾਂ ਨਹੀਂ ਮੁੜਦੇ ਹੈਗੇ। ਬਸ ਜੀ ਹੁਣ ਗਾਹਾਂ ਗਾਹਾਂ ਥੋੜ੍ਹਾ ਜਿਹਾ ਹੁਣ ਹਨੇਰਾ ਹੋਣ ਲੱਗ ਜਾਣਾ, ਸਾਝਰੇ ਹਨੇਰਾ ਹੋਣ ਲੱਗ ਜਾਂਦਾ। ਫਿਰ ਵੀ ਵੈਸੇ ਸਾਡੇ ਸਿਆਲਾਂ 'ਚ ਵੀ ਇੱਥੇ ਬੱਚੇ ਖੇਲੀ ਜਾਂਦੇ ਆ, ਕਿਉਂਕਿ ਗਰਾਊਂਡ ਦੇ ਵਿੱਚ ਬੜੀਆਂ ਲਾਈਟਾਂ ਲਾ ਲੈਂਦੇ ਨੇ। ਫਿਰ ਜਿਹੜੇ ਬੜੇ ਮੁੰਡੇ ਹੁੰਦੇ ਨੇ ਉਹ ਖੇਲਦੇ ਨੇ ਫੁੱਟਬਾਲ ਵਗੈਰਾ, ਕਿਉਂਕਿ ਜੀ ਕੰਮਾਂ ਕਾਰਾਂ ਤੋਂ ਰਾਤਾਂ ਨੂੰ ਆਉਂਦੇ ਨੇ ਫਿਰ ਹੈ ਨਾ, ਸ਼ਾਮੀਂ ਜੇ ਜਦੋਂ ਵਿਹਲੇ ਹੁੰਦੇ ਨੇ ਫਿਰ ਖੇਲ ਲੈਂਦੇ ਨੇ ਸਾਰੇ ਇਕੱਠੇ ਹੋ ਕੇ, ਬੈਟ ਵਗੈਰਾ ਖੇਲੀ ਜਾਂਦੇ ਨੇ। ਬਹੁਤ ਬੱਚਾ ਆ ਜਾਂਦਾ, ਆਲੇ ਦੁਆਲੇ ਪਿੰਡਾਂ ਦਾ ਵੀ ਆ ਜਾਂਦਾ। ਆਪਣਾ ਗਰਾਊਂਡ ਕਾਫੀ ਬੜਾ ਨਾ। ਤੇ ਚਲੋ ਜੀ, ਸਾਡੇ ਇੱਥੇ ਰੌਣਕ ਵੀ ਲੱਗੀ ਰਹਿੰਦੀ ਹੈ ਨਾ, ਕੋਲ ਆਵਾਜ਼ਾਂ ਆਈ ਜਾਂਦੀਆਂ ਨੇ ਬੱਚਿਆਂ ਦੀਆਂ। ਲਓ ਜੀ, ਆਪਣਾ ਕੰਮ ਕਾਰ ਤਾਂ ਚੱਲਦਾ ਰਹਿਣਾ ਤੇ ਵੀਡੀਓ ਕਾਫੀ ਲੰਬੀ ਹੋ ਜਾਣੀ ਆ। ਆਪਾਂ ਹੁਣ ਬਲੌਗ the and ਵੀ ਇੱਥੇ ਕਰਦੇ ਹਾਂ ਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ।